ਬੀਤੇ ਦਿਨ ਗਊ ਹੱਤੇ ਆਮ ਨੂੰ ਲੈ ਕੇ ਅੱਜ ਫਗਵਾੜਾ ਸ਼ਹਿਰ ਵਿੱਚ ਮਾਹੌਲ ਕਾਫੀ ਤਣਾਅਪੂਰਨ ਬਣਿਆ ਰਿਹਾ ਹੈ ਦੱਸਦੀ ਕਿ ਬੀਤੀ ਦੇਰ ਰਾਤ ਫਗਵਾੜਾ ਦੇ ਮੈਲੀਗੇਟ ਵਿਖੇ ਸਥਿਤ ਕ੍ਰਿਸ਼ਨਾ ਗਊਸ਼ਾਲਾ ਵਿਖੇ ਭੇਤ ਪਰੇ ਹਾਲਾਤਾਂ ਚ 2 ਦਜਨ ਦੇ ਕਰੀਬ ਗਾਵਾਂ ਦੀ ਮੌਤ ਹੋਣ ਤੋਂ ਬਾਅਦ ਜਿੱਥੇ ਹਿੰਦੂ ਸੰਗਠਨਾਂ ਦੇ ਨਾਲ-ਨਾਲ ਫਗਵਾੜਾ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਉੱਥੇ ਹੀ ਹਿੰਦੂ ਸੰਗਠਨਾ ਵੱਲੋਂ ਇਸ ਘਟਨਾ ਤੋਂ ਬਾਅਦ ਫਗਵਾੜਾ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਸਮੂਹ ਦੁਕਾਨਦਾਰਾਂ ਨੂੰ ਆਪੋ ਆਪਣੀਆਂ ਦੁਕਾਨਾਂ ਬੰਦ ਰੱਖਣ ਦੀ ਅਪੀਲ ਵੀ ਕੀਤੀ ਗਈ ਸੀ ਇਸ ਤੋਂ ਬਾਅਦ ਸਮੂਹ ਦੁਕਾਨਦਾਰਾਂ ਵੱਲੋਂ ਵੀ ਗਊ ਹੱਤਿਆ ਦੇ ਵਿਰੋਧ ਵਿੱਚ ਆਪੋ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਇਸ ਕਤਲਕਾਂਡ ਦੀ ਨਿਖੇਦੀ ਕੀਤੀ ਗਈ ਜ਼ਿਕਰਯੋਗ ਹੈ ਕਿ ਵੀਤੀ ਦੇਰ ਰਾਤ ਕਿਸੇ ਸ਼ਰਾਰਤੀ ਅਨਸਰ ਤੇ ਵੱਲੋਂ ਇਹਨਾਂ ਬੇਜਵਾਨ ਗਊਆਂ ਨੂੰ ਜ਼ਹਿਰੀਲੀ ਚੀਜ਼ ਦੇ ਦਿੱਤੀ ਗਈ ਸੀ ਜਿਸ ਨਾਲ ਕਰੀਬ 2 ਦਰਜਨ ਤੋਂ ਵੱਧ ਗਵਾਂ ਦੀ ਮੌਤ ਹੋ ਗਈ ਤੇ ਬਾਕੀ ਤਰਫ ਦੀਆਂ ਰਹੀਆਂ ਇਸ ਮਾਮਲੇ ਤੋਂ ਬਾਅਦ ਜਿੱਥੇ ਰਾਤ ਹੀ ਵੱਖ-ਵੱਖ ਸਿਆਸੀ ਨੇਤਾਵਾਂ ਨੇ ਪਹੁੰਚ ਕੇ ਇਸ ਘਰਨਾ ਦੀ ਨਿਖੇਦੀ ਕੀਤੀ ਉੱਥੇ ਹੀ ਹਰ ਇੱਕ ਇਲਾਕੇ ਦੇ ਵਸਰ ਨੇ ਇਸ ਮਾਮਲੇ ਨੂੰ ਲੈ ਕੇ ਪੂਰਾ ਰੋਸ ਜਤਾਇਆ ਉੱਥੇ ਹੀ ਸਵੇਰੇ ਸਮੇਂ ਵੀ ਭਾਰੀ ਮਾਤਰਾ ਵਿੱਚ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਅਗਲੀ ਤਫਤੀਸ਼ ਸ਼ੁਰੂ ਕੀਤੀ ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ ਤੁਸੀਂ ਦੇਖ ਰਹੇ ਹੋ ਅਇਰਟੋ ਦਾ ਉਪੰਟਾਰੀ ਦੀ ਰਿਪੋਰਟ ਹਜੇ ਫਗਵਾੜਾ ਬੰਦਾ ਕੋਲ ਦਾ ਕੋਈ ਬਾਹਰ ਗੱਲਬਾਤ ਤੁਹਾਡੀ ਨਹੀਂ ਨਹੀਂ ਬਾਹਰ ਗੱਲਾਂ ਚੱਲਦੀਆਂ ਐ ਬਾਹਰੋਂ ਬੰਦੇ ਆਉਂਦੇ ਵੀ ਪਏ ਆ ਪਰ ਹਜੇ ਫਗਵਾੜਾ ਬੰਦ ਹੀ ਦਾਲ ਆ ਭਰਵਾ ਜੀ ਕਿੰਨੀ ਦੇਰ ਤੱਕ ਬੰਦ ਰੱਖੋਗੇ ਫਗਵਾੜਾ ਜੀ ਦੇਖੋ ਜੀ ਇਹ ਤਾਂ ਸਾਰੇ ਸ਼ਹਿਰ ਵਾਸੀਆਂ ਸਹਿਯੋਗ ਨਾਲ ਸਾਡੇ ਲੋ ਤਾਂ ਅਸੀਂ ਕਹਿੰਦੇ ਜੁਨੀਅਰ ਕਾਤਲ ਨਹੀਂ ਫੜੇ ਜਾਂਦੇ ਉਹ ਨਹੀਂ ਜਨ ਬੰਦ ਰੱਖਾਂਗੇ ਬਾਕੀ ਸਾਰੇ ਸ਼ਹਿਰ ਦੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਜਿਨ੍ਹਾਂ ਨੂੰ ਗਊ ਮਾਤਾ ਦਾ ਪਿਆਰ ਆ ਉਹ ਆਪਣੀਆਂ ਦੁਕਾਨਾਂ ਬੰਦ ਰੱਖਣਗੇ ਜਿਨ੍ਹਾਂ ਨੂੰ ਨਹੀਂ ਪਿਆਰ ਹੈਗਾ ਉਹ ਆਪਣੀਆਂ ਦੁਕਾਨਾਂ ਖੁੱਲੀਆਂ ਜਾਣਗੇ ਆਮਰਦੀਨ ਜੀ ਇਹਦਾ ਦੁਕਾਨਦਾਰਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਦੁਕਾਨਦਾਰਾਂ ਨੂੰ ਅਸੀਂ ਅਪੀਲ ਕਰਦੇ ਆ ਵੀ ਸਾਡਾ ਸਾਥ ਦਿਓ ਗਊ ਮਾਤਾ ਸਾਰਿਆਂ ਦੀ ਸਾਂਝੀ ਆ ਨਾ ਕਿ ਸਾਡੀ ਇੰਦਰਜੀ ਕਰਬਲ ਦੀ ਆ ਨਾ ਮੇਰੀ ਆ ਸਾਡੀ ਕਿਸੇ ਦੀ ਗੱਲ ਦੀ ਨਹੀਂ ਆ ਕਿ ਗਊ ਮਾਤਾ ਸਾਰੇ ਸਮਾਜ ਦੀ ਆ ਔਰ ਸਾਰੇ ਜਣੇ ਸਾਡਾ ਸਾਥ ਦਿਓ ਗਊ ਮਾਤਾ ਨੂੰ ਇਨਸਾਫ ਦਿਵਾਈਏ اچھا ਭਾਈਚਾਰਾ ਸਿੱਖ ਸੰਗਤ ਸਿੱਖ ਸਮਾਜ ਫਗਵਾੜੇ ਦਾ ਹਿੰਦੂ ਭਾਈਚਾਰਾ ਸਾਰੀ ਇਸ ਘਟਨਾ ਦੀ ਪੂਰ ਜੋਰ ਨਿੰਦਾ ਕਰਦਾ ਇਸ ਤੋਂ ਕੋਹਣੀ ਹਰਕਤ ਕਿਤੇ ਪੰਜਾਬ ਦੇ ਵਿੱਚ ਨਹੀਂ ਸੁਣੀ ਜਿਹੜੀ ਇਹ ਫਗਵਾੜੇ ਜਿਸ ਕਿਸੇ ਨੇ ਸ਼ਰਾਰਤ ਕੀਤੀ ਆ ਇਹ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ ਚਾਹੇ ਉਹ ਭਾਈਚਾਰੇ ਦੇ ਵਿੱਚ ਆ ਚਾਹੇ ਕਿਸੇ ਦੇ ਵਿੱਚ ਆ ਸਾਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਦੀ ਵੇਟ ਕਰਨੀ ਚਾਹੀਦੀ ਆ ਥੋੜਾ ਟਾਈਮ ਜੋ ਪ੍ਰਸ਼ਾਸਨ 1 ਘੰਟਾ 2 ਘੰਟੇ 3 ਘੰਟੇ ਜਿੰਨਾ ਸਮਾਂ ਪੋਸਟਮਾਰਟ ਦੀ ਰਿਪੋਰਟ ਸਚਾਈ ਸਾਨੂੰ ਦੱਸਦਾ ਅਸੀਂ ਉਹ ਇੰਤਜ਼ਾਰ ਕਰਦੇ ਆਂ ਸਭ ਤੋਂ ਵੱਡਾ ਮੁੱਦਾ ਇਹ ਦੇ ਵਿੱਚ ਜਿਹੜਾ ਕੂੜਾ ਕਰਕੜ ਬਾਹਰ ਪਿਆ ਆ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਲਿਖਤੀ ਸਾਰੀਆਂ ਜਥੇਬੰਦੀਆਂ ਕਹਿ ਚੁੱਕੀਆਂ ਉਹਦੇ ਵਿੱਚੋਂ ਹੀ ਉਹੋ ਹੀ ਗਾਈਆਂ ਲੋਕ ਬਾਹਰ ਆਉਂਦੀਆਂ ਨਿਕਲਣ ਲੱਗਿਆਂ ਉਹ ਪੈਕੇਟ ਗੰਦ ਇੰਨਾ ਕੂੜਾ ਪਿਆ ਆ ਤੇ ਗੰਦ ਉਹ ਪਹਿਲਾਂ ਮੂੰਹ ਚ ਉਹਨਾਂ ਦੇ ਜਾਂਦਾ ਫਿਰ ਉਹ ਅੰਦਰ ਦੂਜੀ ਗਊਚਾਲਾ ਚ ਵੜਦੀਆਂ ਕਿਉਂਕਿ ਇਹ ਦੋਨੋਂ ਰਸਤੇ ਪਾਸੇ ਗਊਚਾਲਾ ਆ ਔਰ ਸੈਂਟਰ ਦੇ ਵਿੱਚ ਕੂੜਾ ਸੁੱਟਿਆ ਆ ਸਭ ਤੋਂ ਵੱਡਾ ਮੁੱਦਾ ਸਾਡਾ ਇਹ ਆ ਵੀ ਇਹ ਕੂੜਾ ਇੱਥੋਂ ਚੱਕੋਗੇ ਉਸ ਤੋਂ ਬਾਅਦ ਜਿਹੜੀ ਵੀ ਮੀਟਿੰਗ ਅਸੀਂ ਕਰਨੀ ਹੈ ਇਸ ਕੂੜਾ ਚੱਕਣ ਤੋਂ ਬਾਅਦ ਅਸੀਂ ਪ੍ਰਸ਼ਾਸਨ ਨਾਲ ਬੈਠ ਕੇ ਕਰਨ ਨੂੰ ਤਿਆਰ ਆ ਪਹਿਲਾਂ ਇਹ ਸਾਨੂੰ ਇਹ ਕੂੜਾ ਚੱਕੋਂ ਦਾ ਅਸ਼ਵਾਸ਼ਣ ਦਿਵਾਣ ਵੀ ਇੱਥੋਂ ਇਹ ਪਹਿਲਾਂ ਗਊਸ਼ਾਲਾ ਦੇ ਬਾਹਰ ਜਿਹੜਾ ਸਾਡਾ ਕੂੜਾ ਚੱਕੂ ਬਾਕੀ ਇਸ ਘਟਨਾ ਦੀ ਸਾਰੇ ਸਮਾਜ ਸਾਰੇ ਚਟਾਨਾਂ ਖੜੇ ਆ ਇਹ ਇਕੱਲੀ ਜਥੇਬੰਦੀ ਹਿੰਦੂਆਂ ਦਾ ਮੁੱਦਾ ਨਹੀਂ ਇਹ ਸਿੱਖਾਂ ਦਾ ਮੁੱਦਾ ਨਹੀਂ ਇਹ ਸਾਂਝਾ ਮੁੱਦਾ ਹੈ ਸਾਡਾ ਔਰ ਅਸੀਂ ਪ੍ਰਸ਼ਾਸਨ ਨੂੰ ਫਿਰ ਅਪੀਲ ਕਰਦੇ ਆਂ ਵੀ ਜਲਦੀ ਤੋਂ ਜਲਦੀ ਜੋ ਵੀ ਰਿਪੋਰਟਾਂ ਤੁਹਾਡੀਆਂ ਉਹ ਸਾਨੂੰ ਨਿਸ਼ਰ ਕੀਤੀਆਂ ਜਾਣ ਜਿਹੜੇ ਬੰਦੇ ਇਹਦੇ ਵਿੱਚ ਦੋਸ਼ੀ ਹੈਗੇ ਆ ਉਹ ਸਾਹਮਣੇ ਲਿਆ ਕੇ ਨੰਗੇ ਕੀਤੇ ਜਾਣ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦਿੱਤੀ ਜਾਵੇ ਅੱਗੋਂ ਸਾਰੀ ਇਹ ਕਮੇਟੀ ਆ ਸਾਡੇ ਸ਼ਹਿਰ ਦੇ ਸਾਰੇ ਮੋਤਵਾਰ ਭਾਈਚਾਰਾ ਸ਼ਿਵ ਸੈਨਾ ਵਾਲੇ ਹਿੰਦੂ ਸਮਾਜ ਦੇ ਲੀਡਰ ਆ ਸਾਰੇ ਸਿੱਖ ਸਮਾਜ ਦੇ ਲੀਡਰ ਆ ਜੋ ਬੈਠ ਕੇ ਫੈਸਲਾ ਕਰਨਗੇ ਉਹ ਸਾਰਿਆਂ ਨੂੰ ਮਨਜ਼ੂਰ ਹੋਊਗਾ ਭਾਈਚਾਰੇ ਤੋਂ ਬਾਹਰ ਕੋਈ ਵੀ ਇਕੱਲਾ ਬੰਦਾ ਫੈਸਲਾ ਨਹੀਂ ਲਾਊਗਾ ਜੋ ਸਮਾਜ ਫੈਸਲਾ ਕਰੂਗਾ ਸਾਰਿਆਂ ਨੂੰ ਉਹ ਹੀ ਮਨਜ਼ੂਰ ਜੈ ਸ਼੍ਰੀ ਰਾਮ ਕੋ ਬੌਸ਼ਾਲਾ ਦੇ ਵਿੱਚ ਹੋਰ ਅਪਰਾਧ ਕੀਤਾ ਗਿਆ ਗਾਈਆਂ ਮਾਰਨ ਦਾ ਇਹ ਬਹੁਤ ਵੱਡੀ ਸ਼ਰਾਰਤ ਅੱਜ ਜਗ ਜਾਗਰ ਹੋਈ ਆ ਜਦ ਕਿ ਇਹ ਸ਼ਰਾਰਤ ਬਹੁਤ ਚਿਰ ਦੀ ਚੱਲ ਰਹੀ ਆ ਲੋਕਲ ਕੁਸਮਾ ਦੇ ਜਿਹੜੇ ਆਮ ਮਰ ਰਹੇ ਆ ਮੰਡੀਆਂ ਵਿੱਚ ਔਰ ਕੱਲੇ-ਕੱਲੇ ਖੇਤਾਂ ਦੇ ਵਿੱਚ ਇਹ ਬੰਦੇ ਜਿਹੜੇ ਬਾਹਰੋਂ ਸ਼ਹਿਰ ਦੇ ਬੰਦੇ ਨਹੀਂ ਮਾਰ ਰਹੇ ਬੰਦੇ ਬਾਹਰ ਲਿਆ ਔਰ ਪੁਲਿਸ ਨੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਪੁਲਿਸ ਦੀ ਸਹਾਇਤਾ ਕਰਨੀ ਚਾਹੀਦੀ ਆ ਕਿ ਅਫਸਰਾਂ ਦੀ ਡਿਊਟੀ ਜਿਹੜੀ ਲੱਗੀ ਆ ਉਹਨਾਂ ਨੇ ਛੱਡਣੀ ਨਹੀਂ ਬੰਦੇ ਜਲਦੀ ਤੋਂ ਜਲਦੀ ਫੜਨਗੇ ਔਰ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਸ਼ਹਿਰ ਦੇ ਸਾਰੀਆਂ ਸਖ਼ਤ ਚੜੇਵੰਦੀਆਂ ਔਰ ਮੈਂ ਜਨਰਲ ਸੰਗਠਨ ਦਾ ਮੁਖ ਸੇਵਾਦਾਰ ਹੋਣ ਦੇ ਨਾਤੇ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੰਮ ਲਈ ਹਰ ਸ਼ਹਿਰ ਦੇ ਮੁੱਦੇ ਲਈ ਅਸੀਂ ਸਾਰੇ ਇਕੱਠੇ ਆਂ ਔਰ ਕੋਈ ਵੀ ਬੰਦਾ ਕਿਸੇ ਵੀ ਪਾਰਟੀ ਦਾ ਹੋਵੇ ਉਹਨੂੰ ਇਸ ਕੰਮ ਦੇ ਲਈ ਘੋਰ ਨਿੰਦਿਆ ਕਰਨੀ ਚਾਹੀਦੀ ਆ ਔਰ ਵੱਧ ਤੋਂ ਵੱਧ ਮੋਰੇ ਹੋ ਕੇ ਸਾਥ ਦੇਣਾ ਚਾਹੀਦਾ ਇਹ ਛਰਾਰਤ ਜਿਹੜੀ ਆ ਗੂਸ਼ ਅਲਾਜ ਦਾ ਹੋਈ ਹੋਈ ਆ ਜਿਹੜੀ ਆਲੇ ਦੋਲੇ ਮੰਡੀਆਂ 'ਚ ਹੁੰਦੀ ਆ ਖੇਤਾਂ 'ਚ ਹੁੰਦੀ ਆ ਉਹ ਵੀ ਬੰਦ ਕੀਤੀ ਜਾਵੇ ਕਿ ਜਿਹੜੇ ਬੰਦੇ ਆਲੇ ਦੋਲੇ ਤੰਬੂ ਲਾ ਕੇ ਬੈਠੇ ਆ ਉਹਦੀ ਜਗਜਹਿਰ ਕਰਦੇ ਆਂਗੇ ਵੀ ਜਿਹੜੇ ਬੰਦੇ ਆਲੇ ਦੋਲੇ ਵੀ ਮਾਰਦੇ ਆ ਸਾਡੇ ਕੋਲ ਬਹੁਤ ਸਾਰੀਆਂ ਰਿਪੋਰਟਾਂ ਜਦੋਂ ਕਮੇਟੀ ਬੈਠੂਗੀ ਸ਼ਹਿਰ ਦੀ ਸਦੀ ਉਹਨਾਂ ਸਾਰੀ ਨਿਸ਼ਾਨ ਕਰਦੇ ਆਂਗੇ ਮੈਂ ਦੁੱਖ ਦੀ ਘੜੀ 'ਚ ਸਾਰਿਆਂ ਨਾਲ ਤਰੀਕ ਆ ਔਰ ਜਿੱਥੇ ਵੀ ਸਾਡੀ ਡਿਊਟੀ ਜੋ ਵੀ ਸੇਵਾ ਅਸੀਂ ਇਰੇ ਤੋਂ ਮੂਰੇ ਹੋ ਕੇ ਕਰਨ ਨੂੰ ਤਿਆਰ ਆਂ ਵਾਹਿਗੁਰੂ ਜੀ ਦਾ ਖਾਤਾ ਵਾਹਿਗੁਰੂ ਨਾ ਕਰੂੰਗਾ ਤਾਂ। ਉਹ ਮਤਨ ਨੂੰ ਭਾਰਤੀ ਮਹਾਕਤੀ ਪੂਜਾ ਜਾਂਦਾ ਹੈ। ਕਿ ਕੋਈ ਗੱਲ ਹੈ ਕਿ ਮੈਨੂੰ ਇਸ ਸਮੇਂ ਲੋਕਾਂ ਕਾ ਇਡੀ ਬੜੀ ਕਠਰਾ ਆਪਰ ਗਈ ਆ। ਉਹ ਸਜਨ ਮਿਲਿਆ ਸਾਹਮਣੇ ਜਿਹਨਾਂ ਨੇ ਚੱਕ ਪੜਸ ਸਾਡੀ ਬਠੀ ਮੇਰੇ ਨਾਲ ਸੰਜੇ ਕਪੜੇ। ਉਸ ਸਾਰੇ ਕੀ ਚੀਜ਼ ਇਹ ਸਾਰੇ ਉਹਨਾਂ ਨੇ ਵੀ ਕਿਹਾ ਹਮੇ ਸਾਰੀ ਗੱਲ ਹੈ ਇਹ ਪਹਿਲੀ ਵਾਰੀ ਹੀ ਦੰਪਰੀ ਗੱਲ ਮੈਂ ਕੁਛ ਨਾਲ ਗੱਲ ਕਰਕੇ ਡੰਪ ਦੀ ਤਿਆਰੀ ਚੱਕਣ ਦੀ ਸਮਝ ਲਈ ਮੈਂ ਕਹ ਦਿੱਤੀ ਕਿ ਸ਼ਡੂ ਆਟਾ ਕੋ ਨਹੀਂ ਕੰਸਟਰ ਡਿਪਰਟਮੈਂਟ ਪੁੱਛਦਾ ਇਸ ਕੰਮ ਮੈਂ ਨਾ ਉਹ ਹੀ ਵਿਲ ਸਟੇ 2 3 4 ਘੰਟੇ ਜਿੰਨ ਚੰਗ ਦੇ ਤੱਕ ਤੁਸੀਂ ਕਹੋਗੇ ਜੋ ਉਹਨਾਂ ਨੂੰ ਡਾਕਟਰ ਨਾਲ ਜੋ ਕਰਨਾ ਹੈ ਜਾਂ ਐਡਮਿਸ਼ਨ ਨੇ ਜੋ ਸ਼ੋਰਸ ਦੇਣੀ ਹੈ ਉਹ ਜਿਹੜੀ ਬਾਕੀ ਉਹਦੇ ਵਿੱਚ ਇਨਵੈਸਟੀਗੇਸ਼ਨਸ ਹੈਗੇ ਘੁਮਾਦੇ ਵਟ ਇਜ਼ ਦੀ ਰੀਜ਼ਨ ਉਹ ਸਾਰੀ ਘਟਨਾ ਤੋਂ ਬਾਅਦ ਉਸ ਤੋਂ ਬਾਅਦ ਸਾਰੇ ਸ਼ਹਿਰ ਦੇ ਵਿੱਚ ਪੈਟ ਕੇ ਕਿਉਂਕਿ ਪੀਸਫੁਲ ਸ਼ਹਿਰ ਹੈ ਸ਼ਹਿਮੀ ਪਾਸ਼ਾ ਅੱਥਰੂ ਸਾਹਿਬ ਦੇ ਸ਼ਹਿਰ ਹੈ ਬਸ ਚਾਹੁੰਦੇ ਹਾਂ ਇਸ ਸਾਰੀ ਘਟਨਾ ਕੋਈ ਨਾ ਵਾਪਰੇ ਤੱਕੇ ਬੜਾ ਅਸੀਂ ਦੀਸ਼ੀ ਬਾਹਰ ਆਣੇ ਚਾਹੀਦੇ ਕੋਈ ਬਾਹਰ ਆਣੇ ਚਾਹੀਦੇ ਜੇ ਜਿਹੜੀ ਇਨਵੈਸਟੀਗੇਸ਼ਨ ਆ ਜੀ ਉਹਦੀ ਕੈਮਰੇ ਉਸ ਮਿਲਨ ਦੀ ਸ਼ਹਿਰ ਵਿੱਚ ਕੈਮਰਿਆਂ ਦੀ ਕੋਈ ਬਹੁਤ ਵੱਡੀ ਉਪਸਥਾ ਨਹੀਂ ਹੈ ਲੇਕਿਨ ਜਿਹੜੇ ਕੈਮਰੇ ਵੀ ਇਹਦੀ ਮਸ਼ਹੂਰ ਕਰਦਾ ਹੈ ਇਹ ਅਸੀਂ ਕੈਮਰੇੰ ਦਾ ਸਿਸਟਮ ਵੀ ਇੱਕ ਬੰਦੇ ਦੇ ਚੱਲਦਾ ਸਾਰਾ ਕੰਮ ਹੋ ਜਾਏਗਾ ਮੇਰੇ ਸਾਥੀ ਜਿਹੜੇ ਸੱਜਣ ਤੁਸੀਂ ਮੇਰੇ ਕਦੇ ਨਹੀਂ ਇਹ ਸਾਰੇ ਥਿੰਫੇ ਡਾਈਰ ਨੇ ਕਿ ਗਊ ਮਾਤਾ ਦਾ ਨਿਸ਼ਾਨ ਜਿਹੜਾ ਅਸੀਂ ਜਿਨੇ ਗਊ ਮਾਤਾ ਦੇ ਕੋਲ ਤੇ ਮੇਂ ਛੋਟੀ 25 ਸਾਲ ਦੀ ਦੁੱਧੀ ਥੋੜਾ ਆ ਕੇ ਪਿੰਦੀ ਹੈ ਤੋਂ ਅਸੀਂ ਕਦੇ ਵੀ ਐਡੀ ਵੱਡੀ ਗਲਤੀ ਨੂੰ ਭੁੱਲਾਂਗੇ ਨਹੀਂ ਅਸੀਂ ਇਸ ਦੀ ਤਸਦੀਕ ਕਰਦੇ ਪੂਰੀ ਕੋਸ਼ਿਸ਼ ਕਰਦੇ ਆਈ ਸ਼ੋਰ ਮਾਈ ਪਲੀਜ਼ ਐਸ ਮੇਰੇ ਜਿਹਨੇ ਸਾਥੀ ਨੇ ਗੁਰਗ ਨੇ ਜਾਂ ਮੇਰੇ ਹਣੀ ਨੇ ਆਈ ਸ਼ੋ ਕਿ ਵੀ ਵਿਲ ਮੇਕ ਦੀ ਅਨੁਭਾਰੀ ਐਂਡ ਬੇਕੇ ਚਲ ਬਿਲਕੁਲ ਬਲ ਸਰ ਮੈਂ ਕਾਸ਼ਿਫ रहमान ਜਾਵਾ ਮਸਜਿਦ ਫਵਾੜਾ ਤੋਂ ਕੱਲ ਰਾਤ ਫਵਾੜਾ ਸ਼ਹਿਰ ਦੇ ਵਿੱਚ ਜਿਹੜੀ ਮੰਦ ਭਾਗੀ ਘਟਨਾ ਘਟਈ ਉਹਦੀ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਸਖਤ ਨਿੰਦਾ ਕੀਤੀ ਜਾਂਦੀ ਹੈ ਅਤੇ ਨਾਲ ਹੀ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਹਾਂ ਕਿ ਦੋਸ਼ੀਆਂ ਨੂੰ ਤੁਰੰਤ ਫੜਿਆ ਜਾਵੇ ਤੇ ਉਹਨਾਂ ਉਰੁਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਮੇਰੀ ਸ਼ਹਿਰ ਵਸੇ ਤੋਂ ਅਪੀਲ ਹੈ ਕਿ ਅਸੀਂ ਸ਼ਹਿਰ ਦਾ ਮਾਹੌਲ ਸੁਖੌਮਾ ਬਣਾਈ ਰੱਖੀਏ ਅਤੇ ਜਿਹੜਾ ਬੰਦ ਦੀ ਕਾਲ ਹੈ ਉਹਨੂੰ ਅਸੀਂ ਪੂਰਨ ਰੂਪ ਤੇ ਅਸੀਂ ਸਮਰਥਨ ਕਰੀਏ ਅਤੇ ਨਾਲ ਹੀ ਮੈਂ ਆਪਣੇ ਹਿੰਦੂ ਭਾਈਚਾਰੇ ਨੂੰ ਵੀ ਇਹ ਕਹਿਣਾ ਚਾਹਨਾ ਕਿ ਸਮੂਹ ਮੁਸਲਿਮ ਭਾਈਚਾਰਾ ਉਹਨਾਂ ਦੇ ਨਾਲ ਹੈ ਜਦੋਂ ਵੀ ਉਹਨਾਂ ਨੂੰ ਲੋੜ ਪਊਗੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਮਿਲਾਂਗੇ ਸ਼ਾਮ ਨੂੰ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਜੋ ਮੇਲੀ ਗੇਟ ਦੇ ਵਿੱਚ ਇੱਕ ਗਊਸ਼ਾਲਾ ਲੱਗੀ ਉਹਦੇ ਵਿੱਚ ਕੁਝ ਜੋ ਗਾਇਆਂ ਹੈਗੀਆਂ ਨੇ ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਤਾਂ ਡੈਥ ਰਿਪੋਰਟ ਹੋਣੀ ਸ਼ੁਰੂ ਹੋਈ ਤਾਂ ਇਮੀਡੀਏਟਲੀ ਅਸੀਂ ਬੜੀ ਬਿਨਾ ਕਿਸੇ ਡਿਲੇ ਦੇ ਸਾਡਾ ਪੁਲਿਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਉਹ ਸਾਡੀ ਜੋ ਮੈਡੀਕਲ ਟੀਮਾਂ ਇੱਥੇ ਗਊਸ਼ਾਲਾ ਪਹੁੰਚ ਗਈਆਂ ਅਸੀਂ ਇਮੀਡੀਏਟਲੀ ਪਹੁੰਚ ਗਈਆਂ ਅਸੀਂ ਆ ਪਹੁੰਚਣ ਦੇ ਬਾਅਦ ਅਸੀਂ ਇਲਾਜ ਵੀ ਹੋਣ ਵੀ ਟੀਮਾਂ ਲੱਗੀਆਂ ਹੋਈਆਂ ਸਾਰੇ ਜੋ ਜੋ ਇਹ ਜੀ ਗਾਇਆਂ ਹੈਗੀਆਂ ਜਿਨ੍ਹਾਂ ਦੀ ਤਬੀਅਤ ਖਰਾਬ ਹੈ ਉਹਨਾਂ ਨੂੰ ਬੈਸਟ ਤੋਂ ਬੈਸਟ ਇਲਾਜ ਕਰਵਾਏ ਜਾ ਰਿਹਾ ਹੈ ਔਰ ਬੜੀ ਮੰਦਭਾਗੀ ਗੱਲ ਇਹ ਹੋਈ ਕਿ ਤਕਰੀਬਨ 22 ਗਾਂ ਇਹ ਜਿਹਾਂ ਸੀ ਜਿਨ੍ਹਾਂ ਦੀ ਅਨਫੋਰਚਨਟਲੀ ਤਬੀਅਤ ਖਰਾਬ ਹੋਣ ਕਰਕੇ ਡੈਥ ਹੋ ਗਈ ਤਾਂ ਉਹਨਾਂ ਦਾ ਪੋਸਟਮਾਰਟਮ ਵੀ ਅਸੀਂ ਲੁਧਿਆਣਾ ਤੋਂ ਕਰਾ ਰਹੇ ਹਾਂ ਤਾਂ ਕਿ ਜੋ ਸਾਰੀ ਹਕੀਕਤ ਹੈ ਜੋ ਤੱਤ ਹੈ ਉਹ ਸਾਹਮਣੇ ਆ ਜਾਣ ਔਰ ਇਹਦੇ ਇਹਦੇ ਸਬੰਧ ਵਿੱਚ ਇੱਕ ਹੋਰ ਗੱਲ ਮੈਂ ਦੱਸਣਾ ਚਾਹਾਂਗਾ ਕਿ ਔਰ ਵੀ ਜੋ ਇਹਦੇ ਐਂਗਲ ਨੇ ਦੀ ਦਬੀਸ਼ ਵੀ ਬੜੀ ਡਿਟੇਲ ਦੇ ਵਿੱਚ ਕੀਤੀ ਜਾ ਰਹੀ ਮਾਨੂੰ ਐਸਐਸਪੀ ਸਾਹਿਬ ਵੀ ਨਾਲ ਹੀ ਹੈਗੇ ਮੇਰੇ ਤਾਂ ਹਰ ਐਂਗਲ ਤੇ ਇਹਨੂੰ ਦੇਖਿਆ ਜਾ ਰਿਹਾ ਹਰ ਐਂਗਲ ਇਹਦੇ ਵਿੱਚ ਵਿਚਾਰਿਆ ਜਾ ਰਿਹਾ ਔਰ ਜੋ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ ਐਸਪਰ ਰੂਟਸ ਜੋ ਵੀ ਇਹਦੇ ਵਿੱਚ ਕਾਰਵਾਈ ਬਣਦੀ ਹੋਈ ਅਸੀਂ ਕਰਾਂਗੇ ਜੇ ਜੇ ਕਿਹੜੀ ਵਸਤੂ ਹੈਗੀ ਜਿਹੜੀ ਦਿੱਤੀ ਗਈ ਸੀ ਚਾਰੇ ਦੁਨੀਆ ਦੇ ਕੋਜੀ ਇਹੋ ਇਸ ਹਾਲ ਦੀ ਘੜੀ ਦੇ ਵਿੱਚ ਨਹੀਂ ਕਾਸੀ ਕੁਝ ਕਹਿ ਸਕਦੇ ਕਿਉਂਕਿ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਬੇਨਤੀ ਕੀਤੀ ਹੈ ਕਿ ਹਰ ਚੀਜ਼ ਦੀ ਤਹ ਤੱਕ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਦੋਂ ਤੱਕ ਪ੍ਰੋਪਰ ਰਿਪੋਰਟ ਨਹੀਂ ਆ ਜਾਂਦੀ ਉਸ ਟਾਈਮ ਮੈਨੂੰ ਲੱਗਦਾ ਆ ਆਪਾਂ ਕੋਈ ਗੱਲ ਸ਼ੇਅਰ ਨਾ ਕਰੀਏ ਨਾਲ ਦੀ ਨਾਲ ਮੈਂ ਤੁਹਾਡੇ ਰਹੀ ਵੀ ਬੇਨਤੀ ਕਰਾਂਗਾ ਕਿਸੇ ਵੀ ਕਿਸੇ ਵੀ ਆਪਾਂ ਤੇ ਆਪਾਂ ਨਾ ਜਾਈਏ ਆਪਾਂ ਪ੍ਰੋਪਰ ਰੂਪ ਰਿਪੋਰਟ ਆਉਣ ਦੀ ਵੇਟ ਕਰੀਏ ਸਾਰਾ ਪ੍ਰਸ਼ਾਸਨ ਜਿਹੜਾ ਪ੍ਰਸ਼ਾਸਨ ਹਰ ਐਂਗਲ ਨੂੰ ਵਿਚਾਰ ਰਿਹਾ ਔਰ ਜੋ ਵੀ ਤੱਥ ਹੋਏ ਸਾਰਿਆਂ ਨਾਲ ਜਬ ਸਾਂਝੇ ਕੀਤੇ ਜਾਣਗੇ ਔਰ ਜੋ ਬੰਦੀ ਕਾਰਵਾਈ ਵੀ ਅਸੀਂ ਕਰਾਂਗੇ ਸੀਸੀਟੀਵੀ ਲੱਗੇ ਹੋਏ ਸੀ ਜੀ ਦੋਸ਼ ਵਾਲਾ ਹਾਂਜੀ ਸੀਸੀਟੀਵੀ ਲੱਗੇ ਹੋਏ ਸੀਗੇ ਔਰ ਜੋ ਪੁਲਿਸ ਵਿਭਾਗ ਹੈ ਉਹਨਾਂ ਵੱਲੋਂ ਸਾਰੀ ਉਹਨੂੰ ਉਹ ਜਿਹੜੇ ਡਿਟੇਲਸ ਐ ਸੀਸੀਟੀਵੀ ਉਸ ਵੀ ਉਹਨਾਂ ਵੱਲੋਂ ਕੈਪਚਰ ਕਰ ਲੱਤੀ ਗਈ ਔਰ ਹਰ ਪਹਿਲੂ ਵਿਚਾਰਿਆ ਜਾ ਰਿਹਾ ਦੱਸੋ ਕਿੰਨੀਆਂ ਟੋਟਲ ਗਾਹਾਂ ਆਸ ਤੇ ਜਿਹੜੀ ਡੈਥ ਹੋ ਚੁੱਕੀ ਹੈ ਤੇ ਕਿੰਨੀਆਂ ਲਾਚ ਚੱਲਦਾ ਪਿਆ 22 ਗਾਹਾਂ ਨੇ ਜਿਨ੍ਹਾਂ ਦੀ ਡੈਥ ਰਿਪੋਰਟ ਹੋਈ ਹੈ 18 ਸਰ ਇਸਕਰੀਨ ਜੋ ਆਜੂ ਬਣੀ ਪੂਰੀ ਸਕਰੀਨ ਤਾਂ ਉਹਨਾਂ ਸਾਰਿਆਂ ਦਾ ਅਸੀਂ ਜਿਵੇਂ ਮੈਂ ਟੈਸਟਿੰਗ ਔਰ ਪੋਸਟ ਮਾਰਟਮ ਅਸੀਂ ਕਰਵਾ ਰਹੇ ਹਾਂ ਔਰ ਜਦ ਨਹੀਂ ਜੋ ਰਿਪੋਰਟ ਆਉਂਦੀ ਉਹ ਸਾਂਝੀ ਕਰਾਂਗੇ ਕੁਛ ਗਿੱਚੇ ਕਿੰਨੇ ਬੰਦੇ ਹਰਾਸਤ ਜੀਏ ਉਹ ਮੰਨਿਓਗੇ ਐਸਐਸਪੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੇਣਗੇ ਹਾਂਜੀ ਸਰ ਥੈਂਕ ਯੂ ਸਰ ਕੰਤੇ ਹੋਏ ਇਹ ਰਾਤ ਨੂੰ ਹੀ ਜਿਹੜਾ ਇਸ਼ੂ ਬੱਚਾ ਜਿਹੜਾ ਦਰਜ ਕਰ ਲਿਆ ਸੀ 7 ਨੰਬਰ ਧਾਰਾ ਵਾਂਗ 299 ਤੋਂ 325 ਤੱਕ ਐਨਸ਼ਰ ਆਫ ਐਨੀਮਲਸ ਰੋਲਟੀ ਐਕਟ ਦੇ ਤਹਿਤ ਪਛਾ ਦਿੱਤਾ ਗਿਆ ਹੈ ਆ ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜੀ ਲੋਕਲ ਤੇ ਅਮ ਸਹਿਤਾ ਦੇ ਨਾਮ ਜਿਹੜਾ ਸ਼ਨਾਖਤ ਜਿਹੜੀ ਕੀਤੀ ਜਾ ਰਹੀ ਹੈ ਉਹਨਾਂ ਨਾਲ ਜਿਹੜੀ ਟੀਮ ਨਾਲ ਅਸੀਂ ਜਿਹੜੇ ਕੁਝ ਪੜਤਾਲ ਜਿਹੜੀ ਕਰ ਰਹੇ ਹਾਂ ਕੋਈ ਲੇਡੀਜ਼ ਡਾਂਸ ਦਾ ਕੋਈ ਆ ਗਿਆ ਹੈ ਕੋਈ ਦੋ ਜਣੇ ਇੱਥੇ ਉਸ ਸਮੇਂ ਦੇ ਵਿੱਚ ਕੁਝ ਸੀ ਜਿਨ੍ਹਾਂ ਕੋਲ ਇਹ ਪਤਾ ਕੀਤਾ ਆ ਜਿਹੜੇ ਕਿ ਸੀਸੀਟੀਵੀ ਕੈਮਰੇ ਚ ਜਿੰਨੇ ਕਿ ਮੈਂ ਦੱਸਿਆ ਸ਼ਨਾਖਤ ਕਰਕੇ ਜਿਹੜੇ ਬੰਦੇ ਆ ਰਹੇ ਹਨ ਉਹਨਾਂ ਨਾਲ ਜਿਹੜੀ ਟੀਮ ਨਾਲ ਜਿਹੜੀ ਕਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿੱਦਾਂ ਹੀ ਕੋਈ ਸਾਹਮਣੇ ਆਉਂਦੇ ਸੀ ਤੁਹਾਡਾ ਸਾਂਝ ਕਰਾਂਗੇ ਬਿਲਕੁਲ ਇਸ ਚੀਜ਼ ਨੂੰ ਇਦਾਂ ਵੀ ਦੇਖਿਆ ਜਾ ਸਕਦਾ ਹੈ ਮੈਨੇਜਮੈਂਟ ਦੀ ਜਿਹੜੀ ਉਹ ਪੂਰੇ ਪ੍ਰਬੰਧ ਨਹੀਂ ਸੀ ਕਿਉਂਕਿ ਇਹ ਜਿਹੜਾ ਸੈਕਸ਼ਨ ਹੈ ਵਿਦਾਊਟ ਮਿਲ ਕੇ ਵਾਲਾ ਸੈਕਸ਼ਨ ਸੀਗਾ ਜੀ ਜਿਹੜੀਆਂ ਤਾਂ ਦਧਾਰੂ ਗਈਆਂ ਉਹ ਇਸ ਸੈਕਸ਼ਨ ਸੀ ਇੱਥੇ ਰੋ ਸੀ ਕੇ ਦੇ ਵੱਲ ਮੈਨੇਜਮੈਂਟ ਵੱਲ ਇੱਕ ਜਗ੍ਹਾ ਗਾਉਆਂ ਰੱਖੀਆਂ ਤਾਂ ਗਈਆਂ ਲੇਕਿਨ ਉਹਨਾਂ ਦਾ ਇਹਨਾਂ ਵੱਲ ਉਹਨਾਂ ਦੀ ਜਿਹੜੀ ਕੇਅਰ ਟੇਕ ਆ ਪ੍ਰੋਪਰ ਨਹੀਂ ਸੀ ਜਿਹੜੀ ਨਗਹਿਲੀ ਹੋਈ ਹੈ ਕੋਈ ਬੰਦਾ ਉੱਦੀ ਅੰਦਰ ਬੜ ਗਿਆ ਜੀ ਬਿਲਕੁਲ ਇਸ ਇਸ ਵਕਤ ਤਸਵੀਰ ਕਿਸੇ ਵੀ ਅੱਤਾ ਦੇ ਸਿੱਟੇ ਦੇ ਨਹੀਂ ਪਹੁੰਚ ਸਕਦੇ ਕਿਉਂਕਿ ਅਜੇ ਤੱਕ ਸਾਨੂੰ ਕੌਜ਼ ਆਫ ਡੈਥ ਦੀ ਹੀ ਕਲੈਰਿਟੀ ਨਹੀਂ ਹੈਗੀ ਹੈ ਪੋਸਟਮਾਰਟਮ ਹੋਣ ਉਪਰੰਤ ਐਗਜੈਕਟ ਕੌਜ਼ ਆਫ ਡੈਥ ਮੌਤ ਕਿਵੇਂ ਹੋਈ ਹੈ ਉਹਦੀ ਕਲੈਰਿਟੀ ਹੋਈ ਕਿ ਉਹਦੇ ਬਾਅਦ ਹੀ ਆਪਾਂ ਜਿਹੜੀ ਅਗਲੀ ਤਤਤੀਸ਼ ਨੂੰ ਅੱਗੇ ਪਤਾਵਾਗੇ ਉਹਦੇ ਬਾਅਦ ਹੀ ਅਸੀਂ ਫਾਲਟ ਫਾਈਂਡਿੰਗ ਜਾਂ ਕਿਹੜੀ ਗਲਤੀ ਸੀ ਕੀ ਉਹਦੇ ਬਾਰੇ ਅਸੀਂ ਕੁਝ ਕਹਿ ਸਕਦੇ ਸਰ ਜਿਹੜਾ ਹਿੰਦੂਸਕਟਣਾ ਵਾਲਾ ਜਿਹੜਾ ਬੰਦ ਕਰਾਇਆ ਗਿਆ ਹੁਣ ਕਿਦਾਂ ਖੋਲੇ ਜਾਇਆ ਗਿਆ ਉਹਨਾਂ ਨੂੰ ਅਸੀਂ ਜਿਹੜੀ ਅਪੀਲ ਕੀਤੀ ਹੈਗੀ ਹੈ ਕਿ ਅਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਹੈਗਾ ਕਿ ਉਹ ਜ਼ਬਰਦਸਤੀ ਕਿਸੇ ਦੀ ਜਿਹੜੀ ਕੋਈ ਵੀ ਕੰਮ ਹੈਗਾ ਉਹਨੂੰ ਜਿਹੜਾ ਬੰਦ ਨਹੀਂ ਕਰਾਂਗੇ ਬਾਕੀ ਜੋ ਲੋਕ ਆਪਣੀ ਮਰਜ਼ੀ ਨਾਲ ਜਿਹੜਾ ਬੰਦ ਕਰਨਾ ਚਾਹੁੰਦੇ ਆ ਤੇ ਆ ਜਿਹੜਾ ਸੰਗਠਨ ਹੈਗੇ ਆ ਉਹਨਾਂ ਨੇ ਕਿਹਾ ਉਹੀ ਕਰ ਰਹੇ ਨੇ ਬਾਕੀ ਜਿਹੜੇ ਲੋਕ ਹੈਗੇ ਆ ਜੋ ਖੁੱਲਣਾ ਚਾਹੁੰਦੇ ਹੈਗੇ ਆ ਉਹ ਆਪਣਾ ਕੰਮ ਕਰ ਸਕਦੇ ਕੀ ਸਰ ਐਫ ਆਰ ਦਰਜ ਹੋ ਚੁੱਕੀ ਹੁਣ ਇਸ ਟਾਈਮ ਤੱਕ ਐਫ ਆਰ ਜਿਵੇਂ ਮੈਂ ਦੱਸਿਆ ਰਾਤ ਨੂੰ ਹੀ ਜਿਹੜੀ ਸਖਤਾਰਾਬਤ ਹੈ ਜਿਹੜੀ ਦਰਜ ਕਰ ਦਿੱਤੀ ਗਈ ਹੈ ਤੇ ਤਫਤੀਸ਼ ਉਹਦੀ ਸ਼ੁਰੂ ਕਰ ਦਿੱਤੀ ਗਈ ਹੈ